ਤੇ ਲਓ ਜੀ, ਇੱਧਰ ਆਪਾਂ ਆ ਗਏ ਵਿਹੜੇ ਵਿੱਚ ਤੇ ਦੇਖੋ ਹਵਾ ਠੰਡੀ ਠੰਡੀ ਚੱਲ ਰਹੀ ਆ। ਮੌਸਮ ਬਹੁਤ ਵਧੀਆ ਹੋਇਆ ਪਿਆ ਹੈਗਾ। ਦੇਖੋ ਜੀ ਹਵਾ ਚੱਲਦੀ। ਤੇ ਲਓ ਜੀ, ਇੱਧਰ ਆਪਣਾ ਮਨੀ ਪਲਾਂਟ, ਆਪਾਂ ਇਹਨੂੰ ਵੀ ਪਾਣੀ ਪਾਉਣੇ ਆ। ਆਪਾਂ ਦੂਜਾ ਲਾਇਆ ਸੀ ਮਨੀ ਪਲਾਂਟ, ਇਹ ਮੱਚ ਗਿਆ ਸੀ ਪਹਿਲਾਂ, ਆਪਾਂ ਹੁਣ ਇਹਨੂੰ ਦੁਬਾਰਾ ਲਾਇਆ ਗਾ। ਆਪਾਂ ਇਹਨੂੰ ਬੋਤਲ ਵਿੱਚ ਲਾ ਦਿੱਤਾ। ਤੇ ਲਓ ਜੀ, ਇੱਧਰ ਆਪਾਂ ਭਰਤੀ ਬੋਤਲ ਪਾਣੀ ਵਾਲੀ, ਆਪਾਂ ਇਹਨੂੰ ਲਾਉਣੇ ਆ ਫਰਿੱਜ ਵਿੱਚ ਇਹਦਾ ਢੱਕਣ ਲਾ ਕੇ। ਗਰਮੀਆਂ ਵਿੱਚ ਤਾਂ ਸਾਰਾ ਦਿਨ ਬੋਤਲਾਂ ਹੀ ਬੋਤਲਾਂ ਭਰ ਭਰ ਫਰਿੱਜ 'ਚ ਲਾਈ ਜਾਂਦੇ ਆ। ਤੇ ਲਓ ਜੀ, ਇੱਧਰ ਮੈਂ ਰੱਖ ਲਈ ਇੱਕ ਕੱਪ ਚਾਹ। ਤੇ ਲਓ ਜੀ, ਆਪਣੀ ਚਾਹ ਬਣ ਚੁੱਕੀ, ਆਪਾਂ ਦੁੱਧ ਪਾ ਦਿੱਤਾ ਵਿੱਚ। ਤੇ ਲਓ ਜੀ, ਇੱਧਰ ਰੱਖਤਾ ਆਪਾਂ ਪਾਣੀ ਗਰਮ ਕਰਨ ਵਾਸਤੇ। ਆਪਾਂ ਪੌਣੇ ਭਿਆਵਾਂਗੇ ਗਰਮ ਪਾਣੀ ਵਿੱਚ ਪੌਣਿਆਂ ਨੂੰ, ਸਮਾਰ ਕੇ ਨਿਖਰ ਜਾਂਦੇ ਆ ਵਧੀਆ ਉਹ। ਲਓ ਜੀ, ਆਪਣੀ ਚਾਹ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਲਓ ਜੀ, ਇੱਧਰ ਆਪਣਾ ਪਾਣੀ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਰਫ। ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪੌਣੇ ਭਿਉਂ ਦਿੰਨੇ ਆ। ਪੌਣਿਆਂ ਦੇ ਵਿੱਚ ਘਿਓ ਘੁੰਦੂ ਜਿਹਾ ਹੁੰਦਾ ਜਿਹੜਾ, ਉਹ ਨਿਕਲ ਜਾਂਦਾ ਹੈਗਾ। ਫਿਰ ਆਪਾਂ ਨੂੰ ਬਾਲਟੀ 'ਚ ਭਿਉਂ ਦਾਂਗੇ, ਫਿਰ ਆਪਾਂ ਇਹਨਾਂ ਨੂੰ ਉਹ ਕਰ ਦਿਆਂਗੇ, ਥਾਪੇ ਨਾਲ ਕੁਟਾਈ ਕਰ ਦਿਆਂਗੇ ਇਹਨਾਂ ਦੀ, ਫਿਰ ਵਧੀਆ ਨਿਖਰ ਜਾਂਦੇ ਆ। ਤੇ ਲਓ ਜੀ, ਇਹਨਾਂ ਨੂੰ ਭਿੱਜ ਜਾਣ ਦਿਓ ਹਜੇ ਅੱਧਾ ਘੰਟਾ, ਫਿਰ ਧੋਵਾਂਗੇ ਆਪਾਂ। ਤੇ ਲਓ ਜੀ, ਆਪਾਂ ਇੱਧਰ ਧੋਣੇ ਆ ਕੱਪੜੇ। ਕੱਪੜੇ ਦੋ ਕੁ ਸੂਟ ਆ ਗਏ, ਆਪਾਂ ਵਿੱਚ ਸਰਫ ਸਿੱਟ ਦਿੱਤਾ। ਤੇ ਲਓ ਜੀ, ਇੱਧਰ ਆਪਣੀ ਮਸ਼ੀਨ ਚੱਲੀ ਜਾਂਦੀ ਹੈ, ਆਪਾਂ ਕੱਪੜੇ ਕੱਢਦੇ ਹਾਂ, ਧੋਤੇ ਗਏ ਇਹ।